ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ। ਹਾਂਜੀ, ਜੇਕਰ ਦੋਸਤੋ ਤੁਸੀਂ ਆਪਣੇ ਚੈਨਲ Kabaddi Update two K ਤੇ ਨਵੇਂ ਆਏ ਆ ਤਾਂ ਆਪਣੇ Kabaddi Update two K ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਜਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ।
ਜੀ, ਮੈਂ ਤੁਹਾਡਾ ਕਬੱਡੀ ਪਲੇਅਰ ਸੁੱਖਾ ਬਾਜਵਾ, ਜੋ ਕਿ ਮਿਤੀ ਸੋਲਾਂ ਨਵੰਬਰ ਨੂੰ ਪਹਿਲਾ ਬੀਤ ਕਬੱਡੀ ਕੱਪ ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਕਰਾਇਆ ਜਾ ਰਿਹਾ ਹੈ, ਜਿਸ ਦਾ ਪਹਿਲਾ ਇਨਾਮ ਇੱਕ ਲੱਖ ਤੇ ਦੂਜਾ ਇਨਾਮ ਪਚੱਤਰ ਹਜ਼ਾਰ ਤੇ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਆਪਣੇ ਭਰਾ ਰਜੇਸ਼ ਆਸਟ੍ਰੇਲੀਆ, ਤਲਵਿੰਦਰ ਕੰਬਾਲਾ ਤੇ ਬਿੰਦਰ ਕੋਟ ਵੱਲੋਂ ਸਾਰੇ ਹੀ ਦਰਸ਼ਕਾਂ ਅਤੇ ਕਬੱਡੀ ਖਿਡਾਰੀਆਂ ਨੂੰ ਖੁੱਲ੍ਹੇ ਸੱਦੇ ਹਨ, ਜੋ ਕਿ ਮੇਲੇ ਦੀ ਰੌਣਕ ਨੂੰ ਵਧਾਉਣ। ਧੰਨ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਕਬੱਡੀ ਖਿਡਾਰੀ ਮਨੀ ਧਨੌਰੀ ਜੀ ਤੇ ਆਪਣਾ ਗੱਬਰ ਧਨੌਰੀ, ਭੋਲਾ ਧਨੌਰੀ, ਨਿੰਮਾ ਧਨੌਰੀ ਤੇ ਬਿੰਦਰ ਧਨੌਰੀ। ਸੋਲਾਂ ਨਵੰਬਰ ਨੂੰ ਬੀਤ ਅੱਡਾ ਝੁੰਗੀਆਂ ਵਿਖੇ ਕਬੱਡੀ ਕੱਪ ਕਰਾਇਆ ਜਾ ਰਿਹਾ ਜੀ। ਆਲ ਓਪਨ ਦੀਆਂ ਖੁੱਲੀਆਂ ਸੱਦੀਆਂ ਕਲੱਬਾਂ ਆ ਰਹੀਆਂ ਜੀ। ਪਹਿਲਾ ਇਨਾਮ ਲੱਖ ਰੁਪਈਆ, ਦੂਜਾ ਪਚੱਤਰ ਹਜ਼ਾਰ ਹੈ ਜੀ ਤੇ ਬੈਸਟਾਂ ਨੂੰ ਮੋਟਰਸਾਈਕਲ ਨੇ ਜੀ। ਤੇ ਆਪਣਾ ਭਰਾ ਰਜੇਸ਼ ਕੰਬਾਲਾ ਤੇ ਤੇਜਿੰਦਰ ਕੰਬਾਲਾ ਤੇ ਆਪਣਾ ਬਿੰਦਰ ਕੋਟ ਵੱਲੋਂ ਖੁੱਲੇ ਸੱਦੇ ਨੇ ਜੀ। ਸਾਰੇ ਹੁੰਮ ਹੁਮਾ ਕੇ ਪਹੁੰਚੋ ਜੀ, ਆਪਾਂ ਵੀ ਆ ਰਹੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਅਰਸ਼ ਚੋਹਲਾ ਸਾਹਿਬ। ਇੱਕ ਜ਼ਰੂਰੀ ਬੇਨਤੀ ਕਰਨੀ ਸੀ। ਸੋਲਾਂ ਨਵੰਬਰ ਨੂੰ ਅੱਡਾ ਝੁੱਗੀਆਂ ਨੇੜੇ ਗੜ੍ਹਸ਼ੰਕਰ ਵਿਖੇ ਪਹਿਲਾ ਬੀਤ ਕਬੱਡੀ ਕੱਪ ਹੋਣ ਜਾ ਰਿਹਾ ਜੀ, ਜਿੱਥੇ ਪਹਿਲਾ ਪ੍ਰਾਈਜ਼ ਇੱਕ ਲੱਖ, ਦੂਸਰਾ ਪ੍ਰਾਈਜ਼ ਪਝੱਤਰ ਹਜ਼ਾਰ, ਬੈਸਟ ਰੇਡਰ ਦੇ ਸਟਾਪਰ ਨੂੰ ਮੋਟਰਸਾਈਕਲ ਦਿੱਤੇ ਜਾ ਰਹੇ ਆ। ਤੇ ਆਪਣੇ ਵੀਰ ਤਲਵਿੰਦਰ ਕੰਬਾਲਾ, ਬਿੰਦਰ ਕੋਟ, ਰਣਜੀਤ ਢੰਡੋਰੀ, ਇਹਨਾਂ ਸਾਰਿਆਂ ਵੱਲੋਂ ਵੀਰਾਂ ਵੱਲੋਂ ਖੁੱਲ੍ਹੇ ਸੱਦੇ ਪੱਤਰ ਆ। ਸਾਰੇ ਜ਼ਰੂਰ ਪਹੁੰਚੋ ਜੀ ਟੂਰਨਾਮੈਂਟ ਤੇ ਤੇ ਮੇਲੇ ਦੀ ਰੌਣਕ ਨੂੰ ਵਧਾਓ ਜੀ। ਧੰਨਵਾਦ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।